ਯੋਗ ਕਿਸਾਨ ਵੀਰੋ, ਮਜ਼ਦੂਰ ਵੀਰੋ, ਇੱਥੇ ਖਨੌਰੀ 'ਚ ਕੱਲ੍ਹ ਸ਼ਾਮਾਂ ਨੂੰ 6-7 ਵਜੇ ਦੇ ਨਾਲ ਕਰੀਬ ਬਹੁਤ ਹਨੇਰੀ ਆਈ ਹੈ, ਜਿਹਦੇ ਨਾਲ ਸਾਰੀ ਸਟੇਜ ਜਿਹੜੀ ਹੈ ਉਹ ਇੱਕ ਵਾਰੀ ਤੇ ਉਖੜ ਗਈ ਹੈ। ਉਹਨੂੰ ਸਟੇਜ ਨੂੰ ਕਹਿ ਸਕਦੇ ਹਾਂ ਕਿ ਹੁਣ ਅਸੀਂ ਕੰਪਲੀਟ ਕਰਕੇ ਉਹਨੂੰ ਚਾਲੂ ਕਰਾਉਣ ਲੱਗੇ ਹਾਂ। ਹਿੰਮਤ ਕੀਤੀ ਆ ਬੰਦਿਆਂ ਨੇ, ਭਾਈ ਸਰਜੀਤ ਦੀ ਅਗਵਾਈ ਦੇ ਵਿੱਚ ਪ੍ਰਧਾਨ ਜੀ ਦੇ ਬਹੁਤ ਸਵੇਰ ਤੋਂ ਲੱਗੇ ਹੋਏ ਨੇ ਤੇ ਸਟੇਜ ਚਾਲੂ ਕੀਤੀ ਜਾਊਗੀ। ਪਰ ਮੀਂਹ ਨੇ ਤੇ ਹਨੇਰੀ ਨੇ ਇੱਕ ਵਾਰੀ ਇੱਥੋਂ ਦੇ ਤੰਬੂ ਜਿਹੜੇ ਲੱਗੇ ਸੀ ਜਾਂ ਮੀਂਹ 'ਚ ਬਹੁਤ ਸਾਰੀਆਂ ਮਤਲਬ ਜਿਹੜੀਆਂ ਤੰਬੂ ਜਿਹੜੇ ਚੋਏ ਨੇ ਤੇ ਉਹਨਾਂ ਨੂੰ ਕਿਸਾਨਾਂ ਨੇ ਆਪਣੇ ਆਪਣੇ ਮੁਤਾਬਕ ਮੁਰੰਮਤ ਕਰ ਲਿਆ। ਇਹ ਮੁਰੰਮਤ ਕਰਕੇ ਘੋਲ ਨੂੰ ਲਗਾਤਾਰ ਜਾਰੀ ਰੱਖਣ ਵਾਸਤੇ ਬਹੁਤ ਕਿਸਾਨਾਂ 'ਚ ਉਤਸ਼ਾਹ ਵੇਖਿਆ ਜਾ ਰਿਹਾ। ਉਹ ਉਤਸ਼ਾਹ ਦੇ ਕਾਰਨ ਹੀ ਹੈ ਕਿ ਇੱਕਦਮ ਮਤਲਬ ਸਾਰੇ ਇਕੱਠੇ ਹੋ ਕੇ ਟੈਂਟ ਨੂੰ ਮੇਨਟੇਨੈਂਸ ਕਰਨ ਵਾਸਤੇ ਜੁਟ ਗਏ ਨੇ। ਤੇ ਇਹ ਜਿਹੜੀ ਆ ਸਲੂਕ ਹੈ, ਜਿਹੜੀ ਏਕਤਾ ਵਾ, ਇਹ ਦਿਖਾਉਂਦੀ ਹੈ ਕਿ ਅਸੀਂ ਵੱਡੇ ਵੱਡੇ ਜਿਹੜੇ ਆ ਤੂਫਾਨ ਆ, ਉਹਨਾਂ ਦਾ ਸਾਹਮਣਾ ਕਰਨ ਵਾਸਤੇ ਵੀ ਅਸੀਂ ਜੁਰਤ ਰੱਖਦੇ ਹਾਂ। ਮੋਦੀ ਤੇ ਕੋਈ ਚੀਜ਼ ਹੀ ਨਹੀਂ ਹੈਗਾ। ਮੋਦੀ ਦਾ ਤਾਂ ਅਸੀਂ ਵਿਰੋਧ ਕਰਨਾ ਹੀ ਕਰਨਾ ਹੈ, ਜਾਂ ਇੱਥੋਂ ਦੇ ਭਾਜਪਾ ਦੀ ਨੀਤੀਆਂ ਦਾ ਵਿਰੋਧ ਕਰਨਾ ਹੀ ਕਰਨਾ ਹੈ, ਪਰ ਇਹ ਵੱਡੇ ਵੱਡੇ ਤੂਫਾਨਾਂ ਦਾ ਵਿਰੋਧ ਕਿਸਾਨ ਇਕਜੁੱਟ ਹੋ ਕੇ ਉਹਦਾ ਸਾਹਮਣਾ ਕਰਦੇ ਨੇ। ਸੋ ਅੱਜ ਜਿਹੜਾ ਔਰਤਾਂ ਦਾ, ਸਾਡੀਆਂ ਭੈਣਾਂ ਦਾ ਇੱਕ ਕਾਫਲਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸਾਥੀ ਗੁਰਨਾਮ ਸਿੰਘ ਦੀ ਅਗਵਾਈ 'ਚ ਉਹ ਆ ਚੁੱਕਾ ਵਾ। ਅੱਗੇ ਵੀ ਔਰਤਾਂ ਸਾਡੇ ਕੋਲ, ਸਾਡੀਆਂ ਭੈਣਾਂ ਆਈਆਂ ਨੇ, ਤੋ ਸਟੇਜ ਦੀ ਸਾਰੀ ਹਨੇਰੀ ਝੱਖੜ ਆਉਣ ਕਰਕੇ ਪ੍ਰੋਬਲਮ ਆਈ ਆ, ਤਾਂ ਹੁਣ ਸਾਰੇ ਇਕਜੁੱਟ ਹੋ ਕੇ ਸਟੇਜ ਨੂੰ ਚਾਲੂ ਕਰਨ ਵਾਸਤੇ ਸਾਰੇ ਕਿਸਾਨ ਇਕੱਠੇ ਹੋਏ ਨੇ। ਸੋ ਦੋਸਤੋ, ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਵੱਡੇ ਵੱਡੇ ਤੂਫਾਨ ਆ, ਕਿਸਾਨ ਮਜ਼ਦੂਰ ਉਹਨਾਂ ਦਾ ਵੀ ਸਾਹਮਣਾ ਕਰ ਸਕਦੇ ਨੇ। ਮੋਦੀ ਨੂੰ ਇਹ ਸੁਣਾਉਣੀ ਹੈ ਸਾਡੀ ਭਈ ਤੂਫਾਨਾਂ ਦਾ ਸਾਹਮਣਾ ਕਰਨ ਵਾਸਤੇ ਬੈਠੇ ਹੋਏ ਹਾਂ, ਧੁੱਪ ਦਾ, ਠੰਡ ਦਾ ਸਾਹਮਣਾ ਕਰ ਰਹੇ ਹਾਂ, ਹਨੇਰੀਆਂ ਦਾ ਸਾਹਮਣਾ ਕਰ ਰਹੇ ਹਾਂ, ਇੱਥੋਂ ਦੇ ਬੱਦਲਵਾਈ ਦਾ ਸਾਹਮਣਾ ਕਰ ਰਹੇ ਹਾਂ। ਤਾਂ ਅਸੀਂ ਇਹ ਜ਼ੋਰਦਾਰ ਮੋਦੀ ਨੂੰ ਸੱਦਾ ਦਿੰਦੇ ਹਾਂ ਕਿ ਉਹ ਸਾਡੇ ਦੋਵਾਂ ਮੋਰਚਿਆਂ ਦੇ ਆਗੂਆਂ ਨੂੰ ਬੈਠ ਕੇ ਸਾਡੇ ਜਿਹੜੇ ਮੰਗਾਂ ਮਸਲਾ ਨੇ ਫੌਰੀ ਤੌਰ ਤੇ ਹੱਲ ਕੀਤੀਆਂ ਜਾਣ, ਨਹੀਂ ਤੇ ਫਿਰ ਮਿੱਤਰਾ ਹਾਲਤ ਵੇਖ ਲੈ, ਤੇਰੀ ਇੱਕ ਫੌੜੀ ਅੱਗੇ ਲਾਤੀ, ਆਉਣ ਵਾਲੇ ਸਮੇਂ 'ਚ ਅਸੀਂ ਹਰਿਆਣੇ 'ਚ ਤੇ ਹੋਰਨਾਂ ਹਿੱਸਿਆਂ 'ਚ ਆਪਣੇ ਵੱਡੇ ਇਕੱਠ ਕਰਕੇ ਅਸੀਂ ਦੱਸਾਂਗੇ ਕਿ ਭਾਜਪਾ ਕਰ ਕੀ ਰਹੀ ਹੈ। ਸੋ ਮੈਂ ਬਹੁਤੀ ਦੂਰ ਨਾ ਜਾਂਦਾ ਹੋਇਆ ਤੁਹਾਨੂੰ ਸਾਰੇ ਸਾਥੀਆਂ ਨੂੰ ਜਿਹੜੇ ਇਕਜੁੱਟ ਹੋ ਕੇ ਜਿਨ੍ਹਾਂ ਨੇ ਇਹ ਟੈਂਟ ਨੂੰ ਮਤਲਬ ਕੰਪਲੀਟ ਕਰ ਲਿਆ ਤੇ ਉਹ ਹਨੇਰੀ ਦਾ ਸਾਹਮਣਾ ਕਰਕੇ ਉਹ ਇਕਜੁੱਟ ਹੋ ਕੇ ਘੋਲ ਨੂੰ ਕਰਨ ਵਾਸਤੇ ਅੱਗੇ ਜੁੱਟ ਹੋ ਗਏ ਨੇ। ਸੋ ਇੰਨਾ ਕੁਝ ਕਹਿੰਦਾ ਸੱਦਾ ਦੇਣਾ ਪੰਜਾਬ ਦੇ ਲੋਕਾਂ ਨੂੰ ਕਿ ਆਓ ਪੰਜਾਬ ਦੇ ਲੋਕੋ, ਆਓ ਇਕੱਠੇ ਹੋ ਕੇ ਇਸ ਮੋਦੀ ਦੀ ਗਲਤ ਨੀਤੀਆਂ ਦੇ ਖਿਲਾਫ ਲੜਾਈ ਅੱਗੇ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।